ਸੰਸਦ ਭਵਨ ਵਿਖੇ ਰਾਹੁਲ ਗਾਂਧੀ ਵੱਲੋਂ ਸ਼ਿਵ ਦੀ ਫੋਟੋ ਨੂੰ ਐਸੇ ਐਸੇ ਕਰਨ 'ਚ ਹਿੰਦੂ ਧਰਮ ਦਾ ਮਜ਼ਾਕ ਉਡਾਇਆ ਗਿਆ। ਇਸ ਸੰਬੰਧੀ ਹਿੰਦੂ ਸਮਾਜ ਵੱਲੋਂ ਸ੍ਰੀ ਮੁਕਤਸਰ ਸਾਹਿਬ ਵਿਖੇ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ। KSK News Channel ਤੋਂ ਸ੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਅਤੇ ਕੁਲਦੀਪ ਸਿੰਘ ਦੀ ਰਿਪੋਰਟ।
ਅੱਜ ਸਾਡੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਸਾਡੇ ਮਾਨਯੋਗ ਸੰਗਠਨ ਮੰਤਰੀ ਸ਼੍ਰੀਮਨ ਸਾਹਿਲ ਜੀ ਔਰ ਪਵਨ ਜੀ, ਜਿਨ੍ਹਾਂ ਦੇ ਵਿਸ਼ਵ ਹਿੰਦੂ ਦੇ ਪ੍ਰਧਾਨ ਹੈ ਜੀਵਨ ਸ਼ਰਮਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਪਰਸੋਂ ਸੰਸਦ ਦੇ ਵਿੱਚ ਰਾਹੁਲ ਗਾਂਧੀ ਦੁਆਰਾ ਹਿੰਦੂ ਧਰਮ ਦੇ ਉੱਤੇ ਇੱਕ ਵੱਡਾ ਵੱਡਾ ਪ੍ਰਹਾਰ ਕੀਤਾ ਗਿਆ ਹੈ, ਭਗਵਾਨ ਸ਼ਿਵ ਦੀ ਫੋਟੋ ਜਿਸ ਤਰ੍ਹਾਂ ਲਹਿਰਾਈ ਗਈ ਹੈ ਔਰ ਹਿੰਦੂਆਂ ਨੂੰ ਜਿਸ ਤਰ੍ਹਾਂ ਹਿੰਸਕ ਕਿਹਾ ਗਿਆ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਰਾਹੁਲ ਗਾਂਧੀ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਇਹ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਕੀਤਾ ਗਿਆ ਹੈ। ਔਰ ਜਿਹੜਾ ਰਾਹੁਲ ਗਾਂਧੀ ਨੇ ਉਹ ਸ਼ਬਦ ਕਹੇ ਹਨ, ਉਹ ਆਪਾਂ ਨੂੰ ਅੱਜ 100 ਕਰੋੜ ਹਿੰਦੂਆਂ ਨੂੰ ਇਹ ਗਾਲੀ ਦਿੱਤੀ ਗਈ ਹੈ। ਤਾਂ ਅਸੀਂ ਇਹ ਸਮਝਦੇ ਸਾਰੇ ਹਿੰਦੂ ਸਮਾਜ ਨੂੰ ਇਕੱਠਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਗਾਂਧੀ ਔਰ ਨਹਿਰੂ ਪਰਿਵਾਰ ਨੇ 1947 ਤੋਂ ਲੈ ਕੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਬਹੁਤ ਲੰਬਾ ਸਮਾਂ ਰਾਜ ਕੀਤਾ ਹੈ। ਔਰ ਅੱਜ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਹੈ। ਇਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਗਾ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹਨਾਂ ਦੇ ਜਿਹੜੇ ਹਿੰਦੂਆਂ ਵਿਰੋਧੀ ਕਾਰਜਕ੍ਰਮ ਸੀ ਜਿਹੜੇ ਹਮੇਸ਼ਾ, ਉਹਨੂੰ ਨਿਰਸਤ ਕੀਤਾ ਹੈ, ਕਿਉਂਕਿ ਜਿਵੇਂ 370 ਧਾਰਾ ਸੀਗੀ, ਹਿੰਦੂਆਂ ਦੇ ਵਿਰੋਧ ਦੇ ਵਿੱਚ ਜੰਮੂ ਕਸ਼ਮੀਰ 'ਚ ਲਾਈ ਗਈ, ਤਾਂ ਉਹਨੂੰ ਇਹਨਾਂ ਨੇ ਖਤਮ ਕੀਤਾ 2019 ਦੇ ਵਿੱਚ, 5 ਅਗਸਤ 2019 ਨੂੰ। ਉਸੇ ਤਰ੍ਹਾਂ ਹੀ ਜਿਹੜਾ 500 ਸਾਲ ਦਾ ਲਗਾਤਾਰ ਮੰਦਰ ਨਿਰਮਾਣ ਦੇ ਵਿੱਚ ਰੁਕਾਵਟਾਂ ਪੈਦਾ ਕਰ ਰਹੀ ਸੀ, ਕਾਂਗਰਸ ਪਾਰਟੀ ਵੀ ਕਰ ਰਹੀ ਸੀ ਲਗਾਤਾਰ 47 ਤੋਂ ਬਾਅਦ, ਉਸ ਰੁਕਾਵਟਾਂ ਨੂੰ ਖਤਮ ਕਰਕੇ ਇਹਨਾਂ ਨੇ ਰਾਮ ਮੰਦਰ ਦਾ ਜਿਹੜਾ ਉਦਘਾਟਨ ਕੀਤਾ, ਅਯੋਧਿਆ 'ਚ ਭਵਿਆ ਰਾਮ ਮੰਦਰ ਦਾ ਨਿਰਮਾਣ ਕੀਤਾ, ਤਾਂ ਹਿੰਦੂ ਸਮਾਜ ਇਕੱਠਾ ਹੋ ਰਿਹਾ ਸੀ ਲਗਾਤਾਰ। ਹਿੰਦੂ ਸਮਾਜ ਇਕੱਠਾ ਹੋ ਰਿਹਾ ਸੀ ਤਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਕਿਉਂਕਿ ਆਫਟਰ ਆਲ ਹੈ ਤਾਂ ਰਾਹੁਲ ਗਾਂਧੀ ਜਿਹੜਾ ਹੈ ਫਿਰੋਜ਼ ਖਾਂ ਦਾ ਹੀ ਪੋਤਾ ਹੈ, ਤਾਂ ਇਸ ਕਰਕੇ ਖੂਨ ਤਾਂ ਉਹਦੇ ਅੰਦਰ ਉਹੀ ਬੋਲਦਾ ਸੀ। ਤੇ ਹਿੰਦੂ ਸਮਾਜ ਦੇ ਅੰਦਰ ਜਿਹੜੀ ਉਹ ਨਫ਼ਰਤ ਹੈ ਔਰ ਉਜਾਗਰ ਹੋਈ ਹੈ ਸੰਸਦ ਦੇ ਵਿੱਚ, ਤਾਂ ਮੈਂ ਸਮਝਦਾ ਵੀ ਸਾਰਿਆਂ ਨੂੰ ਹੀ, ਸਾਰੇ ਹਿੰਦੂ ਸਮਾਜ ਨੂੰ ਇਹਨਾਂ ਦੀ ਵਿਰੋਧਤਾ ਕਰਨੀ ਚਾਹੀਦੀ ਹੈ ਔਰ ਰਾਹੁਲ ਗਾਂਧੀ ਨੂੰ ਕਾਲੀਆਂ ਝੰਡੀਆਂ ਵਿਖਾਉਣੀਆਂ ਚਾਹੀਦੀਆਂ ਜਿੱਥੇ ਵੀ ਪਹੁੰਚਦਾ ਹੈ, ਔਰ ਹਰ ਜਗ੍ਹਾ ਉੱਤੇ ਕਾਂਗਰਸ ਪਾਰਟੀ ਨੂੰ ਆਪਦੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ। ਇੱਕ ਇਹੋ ਜਿਹਾ ਆਪੋਜੀਸ਼ਨ ਲੀਡਰ ਬਣਾਇਆ ਹੈ ਜਿਹਨੂੰ ਇੰਨੀ ਸਮਝ ਨਹੀਂ। ਜੇ ਪ੍ਰਧਾਨ ਮੰਤਰੀ ਜੀ ਕੱਲ੍ਹ ਬੋਲ ਰਹੇ ਸੀ, ਇੱਕ ਮੰਦਬੁੱਧੀ ਬਾਲਕ ਹੈ, ਇਹਦਾ ਗੁੱਸਾ ਕੀ ਕਰੀਏ? ਮੰਦਬੁੱਧੀ ਬਾਲਕ ਹੈ ਜਿਹੜਾ 99 ਅੰਕ ਲੈ ਕੇ, 99 ਐਮਪੀ ਬਣਾ ਕੇ ਤੇ ਨੱਚਦਾ ਫਿਰਦਾ ਵੀ ਮੈਂ ਬਹੁਤ ਵੱਡੀ ਕਿਤੇ ਫਸਟ ਡਿਵੀਜ਼ਨ 'ਚ ਪਾਸ ਹੋ ਗਿਆ। ਲੇਕਿਨ ਜਦੋਂ ਉਹਨਾਂ ਨੂੰ ਦੱਸਦੇ ਆ ਲੋਕਾਂ ਨੂੰ ਇਹ 543 ਚ 99 ਲਏ ਹੈ, ਨਾ ਕਿ 100 ਚ 99 ਲਏ ਹੈ, ਤਾਂ ਇਹਦੀ ਜਿਹੜੀ ਅੰਦਰ ਦੀ ਜਿਹੜੀ ਉਹ ਜਾਗਰੂਕਤਾ ਹੈ, ਉਹ ਕਲੀਅਰ ਹੁੰਦੀ ਹੈ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਇਹ ਜਿਹੜਾ ਹਿੰਦੂ ਸਮਾਜ ਨੂੰ ਸਾਰੇ ਨੂੰ ਇਕੱਠਾ ਹੋਣਾ ਚਾਹੀਦਾ ਹੈ। ਅੱਜ ਵਿਸ਼ਵ ਹਿੰਦੂ ਪਰਿਸ਼ਦ ਦੇ ਮਾਨਯੋਗ ਸੰਗਠਨ ਮੰਤਰੀ ਜੀ ਨੂੰ ਔਰ ਸਾਰੀ ਟੀਮ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਵੀ ਉਹਨਾਂ ਨੇ ਉਪਰਾਲਾ ਕਰਿਆ ਹੈ ਹਿੰਦੂ ਸਮਾਜ ਨੂੰ ਇਕੱਠਾ ਕਰਨ ਦਾ, ਔਰ ਰਾਹੁਲ ਗਾਂਧੀ ਦੇ ਪੁਤਲੇ ਇਸੇ ਤਰ੍ਹਾਂ ਸਾੜਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
साहिल वालिया, विश्व हिंदू परिषद का जो बठिंडा विभाग है, इसका संगठन मंत्री हूँ।
और राहुल गांधी ने, हम सब ने <clears throat> अभी सुना ही है, पूर्व में आपने भी सुना और आपको पता भी होगा कि राहुल गांधी ने परसों देश की संसद में कहा, जब वो बोले, पहली बार नेता प्रतिपक्ष बने और वो बोले कि हिंदू हिंसक है, तो विश्व हिंदू परिषद इस बात का विरोध करता है और विश्व हिंदू परिषद नहीं, संपूर्ण हिंदू समाज इस बात का विरोध करता है। वो नेता प्रतिपक्ष बने, पहली बार वो कुछ और बोलते, कुछ और विषयों पर रखते, लेकिन उन्होंने जानबूझकर हिंदू समाज को छेड़ा है, हिंदू समाज को उकसाने का काम जो उन्होंने अपने इस बयान से किया है। मैं कल उनके बयान को सुन रहा था, वो बोलते हैं मैं माफ़ी नहीं मांगूंगा। हाँ भाई, हमें पता तुम माफ़ी नहीं मांगोगे, क्योंकि तुम्हारी जो राजनीति है, तुम्हारी जो नीति है, वो तो हिंदू के विरोध में ही इनकी नीति चलती आई है। और यही कांग्रेस पार्टी जिसने 2007-8 में भगवा आतंकवाद शब्द गढ़ने का प्रयास किया हो, ये कांग्रेस पार्टी है जब देश में जब मुंबई में ताज होटल पे जब आतंकी हमला होता है तो उस कसाब को हाथ में कलवा बांध के हिंदू हिंदू दर्शाना चाहते थे। ये तो चलो देश की उस समय सुरक्षा एजेंसियों ने और उसमें स्थानीय मुंबई पुलिस ने उसको पकड़ा तो ये ना हो पाया, वरना इनकी कांग्रेस की तो नीति ये रही है कि हिंदू को आतंकवाद के साथ जोड़ दो। राहुल गांधी कहते हैं हिंदू हिंसक है। अरे भैया, हिंदू हिंसक कैसे हो गया? अगर हिंदू हिंसक होता तो कश्मीर, तो जम्मू कश्मीर, तो माफ करिएगा, पाकिस्तान हमसे अलग होता? नहीं होता। अगर हिंदू हिंसक होता तो आज अभी अमरनाथ यात्रा चल रही है, 80,000 सैनिकों के सुरक्षा काफिले में हम लोग दर्शन करने जाते हैं। अगले महीने हमारी विश्व हिंदू परिषद की बूढ़ा अमरनाथ यात्रा उतरी है, जम्मू कश्मीर से सेना के काफिले में जाते हैं, तो हिंदू हिंसक कैसे कैसे हो गया? ये जानबूझ के जो है देश में अराजकता, देश में दंगे फैलाने का काम है। और जो हिंसक है, असल में जो हिंसक है, उनको इनसे हिंसक बोला नहीं जाता, क्योंकि इन्हें पता है अगर इनको हिंसक बोल दिया तो कल को राहुल गांधी हो ना हो, क्या हो जाए देश में, वो हम सबको मालूम ही है। उदयपुर में 2 साल पहले एक व्यक्ति की हत्या इसलिए कर दी जाती है कि उसने सीएए एनआरसी के पक्ष में फेसबुक में जो एक पोस्ट शेयर की थी, वो हिंसक नहीं है। लेकिन जो चींटियों की रक्षा करता है, जो वृक्षों को माता मानता है, जो सूर्य को देवता मानता है, जो पृथ्वी को माता मानता है, वो लोग हिंसक हो गए। तो ये बयान राहुल गांधी ने सरासर जो है हिंदू समाज को उकसाने के लिए, हिंदू समाज का उपहास उड़ाने के लिए दिया है। और ये जो है मुस्लिम वोट बैंक को खुश करने के लिए, ईसाई वोट बैंक को खुश करने के लिए ये उन्होंने कहा है। और राहुल गांधी अगर माफी नहीं मानते हैं तो पूरे देश में तीव्र विरोध होगा। पूरे देश में राहुल गांधी जहां जहां जाएगा, काले झंडे दिखाएंगे, उसके पुतले ऐसे ही जलाते रहेंगे। भारत माता की जय।
ਮੈਂ ਹਰੀਸ਼ ਵਾੜ ਜੀ। ਸੰਸਦ ਦੇ ਵਿੱਚ ਜੋ ਰਾਹੁਲ ਗਾਂਧੀ ਨੇ ਜੋ ਅਪਸ਼ਬਦ ਬੋਲੇ ਆ, ਉਹ ਹਿੰਦੂਆਂ ਵਾਸਤੇ ਉਹਨੂੰ ਨਹੀਂ ਬੋਲਣੇ ਚਾਹੀਦੇ ਸੀਗੇ, ਕਿਉਂਕਿ ਹਿੰਦੂ ਹਰ ਕਦਮ ਤੇ ਸਾਰਿਆਂ ਦੇ ਨਾਲ ਹੀ ਚੱਲਿਆ ਹੈ। ਇਹ ਸ਼ਬਦ ਉਹਨਾਂ ਨੇ ਗਲਤ ਬੋਲੇ ਆ। ਇਸ ਸ਼ਬਦਾਂ ਦੇ ਮੁਤਾਬਕ ਉਹਨਾਂ ਨੂੰ ਸਾਰੇ ਹਿੰਦੁਸਤਾਨ ਤੇ ਹਿੰਦੂਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਇੱਥੋਂ ਸਾਨੂੰ ਇਹ ਲੱਗਦਾ ਹੈ, ਸਾਨੂੰ ਇਹ ਮਹਿਸੂਸ ਹੁੰਦਾ ਹੈ, ਜਿਹੜੇ ਸ਼ਬਦ ਇਹਨਾਂ ਨੇ ਬੋਲੇ ਹੈ, ਉਹਨੂੰ ਸਾਨੂੰ ਇਹ ਲੱਗਦਾ ਵੀ ਇਹ ਹਿੰਦੂਆਂ ਦੇ ਨਾਲ ਨਹੀਂ ਹੈਗੇ ਗੇ। ਇਹ ਸਾਡੇ ਦਿਲਾਂ 'ਚ ਬਹੁਤ ਘਾਰ ਕਰਦਾ ਹੈ। ਅਸੀਂ ਸਾਰੇ ਹਿੰਦੁਸਤਾਨ ਤੋਂ ਰਾਹੁਲ ਗਾਂਧੀ ਨੂੰ ਕਹਾਂਗੇ ਵੀ ਉਹ ਮਾਫੀ ਮੰਗਣ।
ਰਾਜਕੁਮਾਰ ਭਟੇਜਾ ਨਾਮ ਹੈ। ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਹਿੰਦੂ ਸਮਾਜ ਨੇ ਇਕਜੁੱਟ ਹੋ ਕੇ ਉਸ ਗੱਲ ਦਾ ਵਿਰੋਧ ਕੀਤਾ ਹੈ ਜੋ ਰਾਹੁਲ ਗਾਂਧੀ ਨੇ ਲੀਡਰ ਆਫ ਆਪੋਜੀਸ਼ਨ ਦੇ ਆਪਣੇ ਅਹੁਦੇ ਦੀ ਮਰਿਆਦਾ ਦਾ ਧਿਆਨ ਨਹੀਂ ਰੱਖਿਆਗਾ। ਉਹਨੇ ਹਿੰਦੂ ਸਮਾਜ ਨੂੰ ਆਤੰਕੀ ਕਿਹਾ ਹੈ ਔਰ ਹਿੰਸਾ ਫੈਲਾਉਣ ਵਾਲੇ ਲੋਕ ਕਹੇ ਹੈ। ਹਿੰਦੂ ਸਮਾਜ ਹਿੰਸਾ ਨੂੰ ਖਤਮ ਕਰਨ ਵਾਲਾ ਸਮਾਜ ਹੈ। ਹਿੰਦੂ ਸਮਾਜ ਆਤੰਕੀ ਨਹੀਂ ਹੋ ਸਕਦਾ। ਜੇ ਆਤੰਕੀ ਹੁੰਦਾ ਤਾਂ ਹਿੰਦੂ ਸਮਾਜ ਨੂੰ ਆਪਦੇ ਸਿਰ ਲੁਹਾਉਣ ਦੀ ਕੀ ਲੋੜ ਸੀਗੀ? ਹਿੰਦੂ ਸਮਾਜ ਨੇ ਹਮੇਸ਼ਾ ਸਾਰੇ ਸਮਾਜ ਦੀ ਰੱਖਿਆ ਕੀਤੀ ਹੈ ਔਰ ਕਵਚ ਦਾ ਕੰਮ ਕੀਤਾ ਹੈ। ਔਰ ਮੈਂ ਚਾਹਣਾ ਵੀ ਰਾਹੁਲ ਗਾਂਧੀ ਦੀ ਜੋ ਲੋਕ ਸਭਾ ਮੈਂਬਰ ਦੀ ਸਦੱਸਿਅਤਾ ਹੈ, ਉਹ ਖਤਮ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਸ਼ਰੇਆਮ ਸਾਰੇ ਹਿੰਦੁਸਤਾਨ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਹਿੰਦੂ ਸਮਾਜ ਬਾਰੇ ਬੋਲਣਾ ਬਹੁਤ ਮੰਦਭਾਗਾ ਹੈ।